ਹਰਜੀਤ ਆ ਪੁੱਤ।
ਕਿੱਥੇ ਚੱਲੇ ਸੀ?
ਅਸੀਂ ਕੋਟਕਪੂਰੇ ਚੱਲੇ ਆ।
ਕੀ ਸਮੱਸਿਆ ਆ ਰਹੀ ਹੈ?
ਇਹ ਸਮੱਸਿਆ ਬਸ ਤੈਨੂੰ ਪਤਾ ਹੀ ਆ, ਗਰੀਬਾਂ ਦੀ ਕੋਈ ਉਹੋ ਜਿਹੀ ਹੁੰਦੀ ਆ ਮਜਬੂਰੀ ਜਾਣ ਦੀ।
ਆਧਾਰ ਕਾਰਡ ਅੱਜ 3 ਦਿਨ ਦੀ ਹੜਤਾਲ ਆ, ਤੁਹਾਨੂੰ ਪਤਾ ਨਹੀਂ ਕੀ ਗੱਲ ਹੈ?
ਤੇ ਨਹੀਂ ਪਤਾ ਸੀ।
ਹੁਣ ਕੀ ਤੁਸੀਂ ਸਰਕਾਰ ਤੋਂ ਕੀ ਮੰਗ
ਕੀ ਚਾਹੁੰਦੇ ਜੀ?
ਸਾਡੀ ਮੰਗ ਇਹ ਹੈ ਬਸ ਚਾਹੇ ਤਾਂ ਆਧਾਰ ਕਾਰਡ ਜਮਾਂ ਬੰਦ ਕਰ ਦੇਣ ਤੇ ਨਹੀਂ ਫਿਰ ਚਾਲੂ ਕਰ ਦੇਣ। ਜਦੋਂ ਖੜੀਆਂ ਹੁੰਦੀਆਂ ਤੇ ਉਦੋਂ ਉਹ ਆਖ ਦਿੰਦੇ ਵੀ ਆਧਾਰ ਕਾਰਡ ਵਾਲੀ ਠੱਲਦੇ ਨਹੀਂ, ਬਸ ਮੁੜ ਕੇ ਉੱਥੇ ਖੜੇ ਰਹਿ ਜਾਈਦਾ। ਫਿਰ ਕਿਸੇ ਗਰੀਬ ਕੋਲੇ, ਸਾਡੇ ਵਰਗੇ ਕੋਲੇ ਪੈਸੇ ਹੁੰਦੇ ਤੇ ਕਿਸੇ ਕੋਲੇ ਹੁੰਦੇ ਨਹੀਂ, ਦਿਹਾੜੀਦਾਰ ਬੰਦੇ ਆ।
ਬਿਲਕੁਲ, ਜਿਸ ਤਰ੍ਹਾਂ ਆਏ ਤੇ
ਕਈ ਵਾਰੀ ਪੁੱਤ ਨਹੀਂ ਵੀ ਹੁੰਦਾ, ਗਰੀਬਾਂ ਬੰਦਿਆਂ ਕੋਲੇ ਕਿੱਥੇ ਪੈਸੇ ਹੁੰਦੇ ਆ? ਦਿਹਾੜੀਦਾਰ ਬੰਦੇ ਘਰ ਦੀਆਂ ਮਜਬੂਰੀਆਂ ਲੋਟ ਨਹੀਂ। ਇੱਕ ਦਿਹਾੜੀਦਾਰ ਬੰਦਾ ਹੁੰਦਾ, ਘਰ ਦੇ ਇੰਨੇ ਜੀ ਖਾਣ ਵਾਲੇ ਹੁੰਦੇ, ਦੱਸ ਕਿੱਥੋਂ ਪੂਰੀ ਪਏ?
ਕੀ ਸਰਕਾਰ ਨੂੰ ਚਾਹੀਦਾ ਵੀ ਆਧਾਰ ਕਾਰਡ ਬੰਦ
ਹਾਂ, ਤੇ ਚਾਹੇ ਚੰਗੀ ਤਰ੍ਹਾਂ ਚਲਾਉਣ ਫਿਰ, ਨਹੀਂ ਬੰਦ ਕਰ ਦੇਣ, ਨਹੀਂ ਚੰਗੀ ਤਰ੍ਹਾਂ ਚਲਾਉਣ।
ਚੰਗੀ ਗੱਲ ਸੀ, ਚੱਲ ਚਲਾਏ ਸੀ ਗਰੀਬਣੀਆਂ ਚੱਲ ਬੁੜੀਆਂ ਤੇਰੀਆਂ ਜਿਨ੍ਹਾਂ ਕੋਲੇ ਨਹੀਂ ਪੈਸਾ ਧੇਲਾ ਹੁੰਦਾ, ਚੜ੍ਹ ਜਾਂਦੀਆਂ ਵਿਚਾਰੀਆਂ, ਠੀਕ ਆ।
ਹਾਂ,
ਤੇ ਹੁਣ ਚਾਹੇ ਬੰਦ ਹੀ ਕਰ ਦੇਣ ਤੇ ਚਾਹੇ ਫਿਰ ਗਰੀਬ ਬੁੜੀਆਂ ਤੇ ਬੁੱਢੀਆਂ ਤੇਰੀਆਂ ਨੂੰ ਚੜਾਉਂਦੇ ਨਹੀਂ, ਹਾਂ
ਕੀ ਕਰਕੇ ਮਜਬੂਰੀ ਹੁੰਦੀ ਆ, ਚੜਾਉਂਦੇ ਹੀ ਨਹੀਂ, ਠੱਲਦੇ ਹੀ ਨਹੀਂ, ਆਖ ਦਿੰਦੇ ਆ ਮਾਤਾ ਪਿੱਛੇ ਆਉਂਦੀ ਆ ਦੂਜੀ, ਚੱਲ ਮਾਤਾ ਉੱਥੇ ਖੜੀਆਂ ਰਹਿ ਜਾਂਦੀਆਂ।
ਹਾਂ, ਪਿੱਛੇ ਆਉਂਦੀ ਆ ਦੂਜੀ, ਉਹਦੇ ਤੇ ਚੜ ਜਾਓ।
ਮੇਰਾ ਨਾਮ ਬੇਅੰਤ ਸਿੰਘ ਹੈ, ਲੱਖੜ ਵਾਲਾ ਪਿੰਡ ਹੈ ਜੀ। ਆਪਾਂ ਪ੍ਰਾਈਵੇਟ ਤੇ ਕੰਮ ਕਰਦਾ। ਆਪਾਂ ਨਹੀਂ ਕਹਿੰਦੇ ਵੀ ਆਧਾਰ ਕਾਰਡ ਚੱਲਣਾ ਚਾਹੀਦਾ, ਪਰ ਉਹ ਗਰੀਬ ਬੰਦੇ ਵਾਸਤੇ ਚੱਲਣਾ ਚਾਹੀਦਾ। ਜੇ ਅਮੀਰ ਬੰਦੇ ਵੀ ਖੜੇ ਰਹਿੰਦੇ, ਗਰੀਬ ਵੀ ਚੜ੍ਹ ਜਾਂਦੇ ਆ, ਅਮੀਰ ਬੰਦੇ ਖੜੇ ਰਹਿੰਦੇ ਆ। ਕਹਿੰਦੇ ਬੱਚੇ ਦੀ ਪੜ੍ਹਾਈ ਫ੍ਰੀ ਚਾਹ ਕਰੋ, ਪਹਿਲੀ ਤੋਂ ਲੈ ਕੇ 12ਵੀਂ, ਕੁੜੀਆਂ ਦੀ ਪੜ੍ਹਾਈ ਫ੍ਰੀ ਕਰੋ 16ਵੀਂ ਤੱਕ, ਪਹਿਲੀ ਤੋਂ ਲੈ ਕੇ। ਸਰਕਾਰੀ ਟੀਚਰ ਲੱਗੇ ਨੇ ਸਰਕਾਰੀ। ਹਾਂ, ਉਹਨਾਂ ਨੂੰ ਫਾਇਦਾ ਹੈ, ਉਹਨਾਂ ਦਾ ਫਾਇਦਾ ਜੀ। ਉਹਨਾਂ ਦੀ ਤਨਖਾਹ ਵਧ ਗਈ, 12 12 13 13 ਹਜ਼ਾਰ ਤਨਖਾਹ ਵਧ ਗਈ ਉਹਨਾਂ ਦੀ। ਇਹ ਜਿਹੜੇ ਪਿੰਡਾਂ ਵਾਲੇ ਉਹਨਾਂ ਕਦੇ ਜਾਣਾ ਹੁੰਦਾ, ਇੱਕ ਦਿਨ ਜਾਣਾ ਹੁੰਦਾ, ਉਹਦੇ ਖੱਜਲ ਖੁਆਰ ਹੁੰਦੇ ਰਹਿੰਦੇ ਇੱਥੇ।
ਅਸੀਂ ਬੜੇ ਪੰਜਾਬ ਦੇ ਲੋਕਾਂ ਨੇ ਬੜੇ ਚਾਵਾਂ ਤੇ ਚਾਵਾਂ ਨਾਲ ਆਮ ਆਦਮੀ ਪਾਰਟੀ ਇੱਕ ਬਦਲਾਅ ਨੂੰ ਲੈ ਕੇ ਵੋਟਾਂ ਪਾਈਆਂ ਸੀ। ਉਹ ਚਾਅ ਤੇ ਬਦਲਾਅ ਸਾਡੇ ਉਸ ਵੇਲੇ ਨਮੋਸ਼ੀ 'ਚ ਬਦਲ ਗਏ ਜਦੋਂ ਭਗਵੰਤ ਮਾਨ ਮੁੱਖ ਮੰਤਰੀ ਨੇ ਪਹਿਲਾਂ ਤਾਂ ਸਾਡੇ ਸੱਤਾ 'ਚ ਆਉਣ ਤੋਂ ਪਹਿਲਾਂ ਸਾਡੇ ਨਾਲ ਵਾਅਦੇ ਕੀਤੇ ਸੀ ਕਿ ਪੰਜਾਬ ਦੇ ਵਿੱਚ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆ ਗਈ, ਇੱਕ ਵੀ ਦਿਨ ਧਰਨਾ ਨਹੀਂ ਲੱਗਣ ਦਿੱਤਾ ਜਾਊਗਾ। ਪਰ ਸਾਨੂੰ ਨਮੋਸ਼ੀ ਦਾ ਸਾਹਮਣਾ ਉਦੋਂ ਕਰਨਾ ਪਿਆ ਜਦੋਂ ਪੰਜਾਬ ਦਾ ਇਹੋ ਜਿਹਾ ਕੋਈ ਦਿਨ ਹੀ ਤਾਂ ਧਰਨੇ ਤੋਂ ਬਿਨਾਂ ਨਹੀਂ ਟੱਪਿਆ। ਅਸੀਂ ਬੜੇ ਲੰਬੇ ਸਮੇਂ ਤੋਂ ਘੱਟ ਤਨਖਾਹਾਂ ਤੇ ਕੰਮ ਕਰ ਰਹੇ ਹਾਂ। ਅਸੀਂ ਕੱਚੇ ਮੁਲਾਜ਼ਮ ਹਾਂ ਟਰਾਂਸਪੋਰਟ ਵਿਭਾਗ ਦੇ। ਅਸੀਂ ਆਪਦੀਆਂ ਪੱਕੇ ਕਰਨ ਦੀਆਂ ਮੰਗਾਂ ਨੂੰ ਲੈ ਕੇ ਸਰਕਾਰ ਨੂੰ ਮੰਗ ਪੱਤਰ ਦਿੱਤੇ, ਮੰਤਰੀਆਂ ਸੰਤਰੀਆਂ ਤੱਕ ਪਹੁੰਚ ਕੀਤੀ, ਪਰੰਤੂ ਕਿਸੇ ਨੇ ਵੀ ਸਾਡੀ ਕੋਈ ਸਾਰ ਨਹੀਂ ਲਈ। ਸਾਡੇ ਮੰਗ ਪੱਤਰਾਂ ਤੇ ਚਰਚਾ ਜੀ ਵੀ ਨਹੀਂ ਕੀਤੀ ਗਈ। ਅਸੀਂ ਪਿਛਲੇ ਲੰਬੇ ਸਮੇਂ ਤੋਂ ਵੀ ਸੰਘਰਸ਼ ਕਰਦੇ ਆ ਰਹੇ ਹਾਂ। ਸੰਘਰਸ਼ਾਂ ਦੇ ਦੌਰਾਨ ਮੁੱਖ ਮੰਤਰੀ ਭਗਵੰਤ ਮਾਨ ਨੇ ਹੁਸ਼ਿਆਰਪੁਰ ਦੇ ਵਿੱਚ 1 ਜੁਲਾਈ 2024 ਨੂੰ ਸਾਡੇ ਨਾਲ ਪੈਨਲ ਮੀਟਿੰਗ ਕੀਤੀ। ਮੀਟਿੰਗ ਦੇ ਵਿੱਚ ਅਧਿਕਾਰੀਆਂ ਨੂੰ, ਟਰਾਂਸਪੋਰਟ ਦੇ ਅਧਿਕਾਰੀਆਂ ਨੂੰ, ਟਰਾਂਸਪੋਰਟ ਦੇ ਸੈਕਟਰੀ ਨੂੰ, ਡਾਇਰੈਕਟਰ ਨੂੰ ਹੁਕਮ ਦਿੱਤੇ ਕਿ ਇਹਨਾਂ ਤੇ ਇੱਕ ਵੱਖਰੇ ਕੈਡਰ ਦੀ, ਕਿਉਂਕਿ ਡਰਾਈਵਰ ਕੰਡਕਟਰ ਹੋਰ ਕਿਸੇ ਵੀ ਵਿਭਾਗ ਦੇ ਵਿੱਚ ਕੰਮ ਨਹੀਂ ਕਰਦੇ, ਇਹਨਾਂ ਦੇ ਵੱਖਰੇ ਕੈਡਰ ਦੀ ਇੱਕ ਪਾਲਿਸੀ, ਟਰਾਂਸਪੋਰਟ ਦੀ ਵੱਖਰੀ ਪਾਲਿਸੀ ਬਣਾ ਕੇ ਇਹਨਾਂ ਨੂੰ ਰੈਗੂਲਰ ਕਰ ਦਿੱਤਾ ਜਾਵੇ, ਸਰਵਿਸ ਰੂਲਾਂ ਨਾਲ ਪੱਕਾ ਕਰ ਦਿੱਤਾ ਜਾਵੇ। ਪਰੰਤੂ ਹੋਇਆ ਸਾਰਾ ਕੁਝ ਉਲਟ ਹੀ।
ਟਰਾਂਸਪੋਰਟ ਦੇ ਸੈਕਟਰੀ ਨੇ, ਟਰਾਂਸਪੋਰਟ ਦੇ ਮੰਤਰੀ ਨੇ ਸਾਡੇ ਤੇ ਜਿਹੜੀ ਪਾਲਿਸੀ ਆ ਉਹ ਤੋੜ ਮਰੋੜ ਕੇ ਪੇਸ਼ ਕਰਨ ਦੀ ਜਿਹੜੀ ਆ ਉਹ ਕੋਸ਼ਿਸ਼ ਕੀਤੀ ਜਾ ਰਹੀ ਆ। ਉਹ ਟਰਾਂਸਪੋਰਟ ਦੇ ਕਾਮਿਆਂ ਨੂੰ ਕੱਚੀ ਪਿੱਲੀ ਪਾਲਿਸੀ ਆ, ਜਿਹੜੀ ਡਾਊਨ ਕੇਡਰ ਦੀ ਪਾਲਿਸੀ ਆ, ਉਹ ਬਿਲਕੁਲ ਵੀ ਮਨਜ਼ੂਰ ਨਹੀਂ ਗੀ। ਇਸ ਕਰਕੇ ਅਸੀਂ 2 ਜਨਵਰੀ ਨੂੰ ਵੀ ਸਾਡੀ ਮੀਟਿੰਗ ਆ ਮਾਨਯੋਗ ਟਰਾਂਸਪੋਰਟ ਮੰਤਰੀ ਨਾਲ ਹੋਈ ਸੀ। ਸਾਡੇ ਮੰਗ ਪੱਤਰ ਤੇ ਕਿਸੇ ਵੀ ਤਰ੍ਹਾਂ ਦੀ ਕੋਈ ਚਰਚਾ ਨਹੀਂ ਕੀਤੀ ਗਈ, ਜਿਹਦੇ ਰੋਸ ਵਜੋਂ ਅੱਜ ਪਨਬੱਸ ਤੇ ਪੀਆਰਟੀਸੀ ਦੇ ਸਮੁੱਚੇ ਕਾਮੇ ਹੜਤਾਲ ਤੇ ਆ। ਜਿੱਥੇ ਪੰਜਾਬ ਦੇ ਖਜ਼ਾਨੇ ਨੂੰ ਚੂਨਾ ਲੱਗ ਰਿਹਾ ਜਾਂ ਕਹਿ ਲਈਏ ਲੋਕਾਂ ਦੇ ਵੱਡੇ ਪੱਧਰ ਤੇ ਖੱਜਲ ਖੁਆਰੀ ਹੋ ਰਹੀ ਹੈ, ਨਿੱਜੀ ਜ਼ਿੰਮੇਵਾਰੀ ਹੈ ਜਿਹੜੀ ਇਹ ਆਮ ਆਦਮੀ ਪਾਰਟੀ ਸਰਕਾਰ ਦੀ। ਅਸੀਂ ਮੰਗ ਕਰਦੇ ਹਾਂ ਸਾਡੀਆਂ ਮੰਗਾਂ ਦਾ ਹੱਲ ਕਰੇ, ਨਹੀਂ ਤਾਂ ਅਸੀਂ 7 ਤਰੀਕ ਨੂੰ ਕੱਲ੍ਹ ਨੂੰ ਚੰਡੀਗੜ੍ਹ ਦੇ ਵਿੱਚ ਮੁੱਖ ਮੰਤਰੀ ਦੀ ਰਿਹਾਇਸ਼ ਮੂਹਰੇ ਧਰਨਾ ਦੇਵਾਂਗੇ। ਜੇ ਸਾਡੀ ਗੱਲ ਨਾ ਸੁਣੀ ਤਾਂ ਇਹ ਹੜਤਾਲ ਆ ਜਿਹੜੀ ਅਣਮਿੱਥੇ ਸਮੇਂ 'ਚ ਬਦਲ ਸਕਦੀ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਦਿੱਲੀ ਦੇ ਵਿੱਚ ਆਪ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਦੇ ਬਾਰ ਦੇ ਵਿੱਚ ਵੀ ਧਰਨਾ ਦੇਣ ਵਾਸਤੇ ਮਜਬੂਰ ਹੋਵਾਂਗੇ।